ਅੱਜ ਅਸੀਂ ਡਿਨਰ ਲਈ ਬਣਾਉਣ ਲੱਗੇ ਆ ਸਿੰਗਰੇ। ਇਹ ਮੂੰਗਰੇ ਸਿੰਗਰੇ ਇੱਕ ਇੱਕੋ ਟਾਈਪ ਦੇ ਹੁੰਦੇ ਆ, ਬਟ ਅੱਜ ਅਸੀਂ ਸਿੰਗਰੇ ਬਣਾਉਣ ਲੱਗੇ ਆ। ਇਹ ਮੂੰਗਰਿਆਂ ਨਾਲੋਂ ਥੋੜ੍ਹੇ ਬਰੀਕ ਹੁੰਦੇ ਆ। ਤਾਂ ਸਭ ਤੋਂ ਪਹਿਲਾਂ ਅਸੀਂ ਸਰ੍ਹੋਂ ਦਾ ਤੇਲ ਗਰਮ ਕਰ ਲਿਆ। ਹੁਣ ਪਾਓ ਜੀ ਜੀਰਾ। ਜੀਰਾ ਹੁਣ ਚਟਕ ਗਿਆ। ਹੁਣ ਪਾਉਂਗੇ ਲਸਣ, ਪਿਆਜ਼ ਤੇ ਅਦਰਕ। ਹੁਣ ਇਹਨੂੰ ਚੰਗੀ ਤਰ੍ਹਾਂ ਬਰਾਊਨ ਕਰ ਲਓ। ਬਰਾਊਨ ਕਰਨਾ ਹੈ, ਡਾਰਕ ਬਰਾਊਨ ਨਹੀਂ, ਜ਼ਿਆਦਾ ਮਤਲਬ ਸਾੜਨਾ ਨਹੀਂ ਹੈ, ਬਸ ਹਾਂ ਗੋਲਡਨ ਬਰਾਊਨ ਕਰਨਾ ਹੈ ਥੋੜ੍ਹਾ।
ਗੋਲਡਨ ਬਰਾਊਨ ਹੋ ਗਿਆ।
ਜਦੋਂ ਪਿਆਜ਼ ਥੋੜ੍ਹੇ ਟਰਾਂਸਲੂਸੈਂਟ ਜਿਹੇ ਹੋ ਜਾਣਗੇ ਤਾਂ ਫਿਰ ਉਸ ਟਾਈਮ ਤੁਸੀਂ ਆਪਣਾ ਜੋ ਵੀ ਟਮਾਟਰ ਵਗੈਰਾ ਪਾ ਦੇਣੇ। ਹੁਣ ਇੱਧਰਲੇ ਹੱਥ ਅਸੀਂ ਟਮਾਟਰ ਕੱਟ ਰਹੇ ਹਾਂ। ਕਈ ਲੋਕ ਪਹਿਲਾਂ ਹੀ ਸਾਰਾ ਸਮਾਨ ਕੱਟ ਕੇ ਰੱਖ ਲੈਂਦੇ ਆ, ਪਰ ਜਿਹੜੇ ਹੁਣ ਪਤਾ ਤੁਹਾਨੂੰ ਪੁਰਾਣੇ ਜਿਹੜੇ ਲੋਕ ਆਪਣੇ, ਉਹ ਉਸੇ ਟਾਈਮ ਤਿਆਰੀ ਕਰਦੇ ਹੁੰਦੇ ਸੀ। ਇਸ ਕਰਕੇ ਅਸੀਂ ਹੁਣ ਟਮਾਟਰ ਕੱਟ ਰਹੇ ਹਾਂ। ਇਹ ਮੰਮੀ ਬਣਾ ਰਹੇ ਆ, ਉਹਨਾਂ ਨੂੰ ਇੱਦਾਂ ਹੀ ਆਦਤ ਹੈ ਕਿ ਉਸੇ ਟਾਈਮ ਉਹਨਾਂ ਦੇ ਟਮਾਟਰ ਤਾਜ਼ੇ ਹੀ ਕੱਟਣੇ ਆ। ਫਲੇਮ ਹਜੇ ਅਸੀਂ ਹਾਈ 'ਤੇ ਹੀ ਰੱਖੀ ਹੋਈ ਹੈ। ਬਸ ਇਹ ਹੁਣ ਮਸਾਲਾ ਤਿਆਰ ਹੋ ਜਾਏ, ਉਸ ਤੋਂ ਬਾਅਦ ਅਸੀਂ ਇਹ ਪਾ ਦਾਂਗੇ। ਵੈਸੇ ਅਸੀਂ ਇਹ ਦਿਨ 'ਚ ਬਣਾਉਂਦੇ ਹਾਂ ਕਿਉਂਕਿ ਦਹੀਂ ਦੇ ਨਾਲ ਬਹੁਤ ਟੇਸਟੀ ਲੱਗਦੀਆਂ ਨੇ, ਦਹੀਂ ਦਾ ਰਾਇਤਾ ਬਣਾ ਕੇ ਫਿਰ ਉਹਦੇ ਨਾਲ। ਪਰ ਹੁਣ ਥੋੜ੍ਹਾ ਅੱਜ ਲਿਆਂਦੇ ਹੋਏ ਸੀਗੇ ਤਾਂ ਅਸੀਂ ਸੋਚਿਆ ਚਲੋ ਅੱਜ ਸਾਗ ਦੇ ਨਾਲ ਇਹ ਵੀ ਕਰ ਲੈਂਦੇ ਹਾਂ, ਬਣਾ ਲੈਂਦੇ ਹਾਂ। ਸਰਦੀਆਂ 'ਚ ਆਹੀ ਮੌਜ ਆ ਸਬਜ਼ੀਆਂ ਦੀ, ਸਬਜ਼ੀਆਂ ਦੀ ਵੈਰਾਈਟੀ ਬਹੁਤ ਹੁੰਦੀ ਹੈ।
ਲਓ ਜੀ, ਆਹ ਹੋ ਗਿਆ ਗੋਲਡਨ।
ਹੁਣ ਪਾਉਣ ਲੱਗੇ ਹਾਂ ਜੀ ਟਮਾਟਰ। ਹੁਣ ਪੈ ਗਏ ਟਮਾਟਰ। ਨਾਲੇ ਆਪਾਂ ਪਾ ਦੇਣੇ ਆਪਣੇ ਮਸਾਲੇ। ਪਹਿਲਾਂ ਪਾ ਰਹੇ ਹਾਂ ਜੀ ਲਾਲ ਮਿਰਚਾਂ ਪਾ ਰਹੇ ਹਾਂ, ਫਿਰ ਹਲਦੀ। ਹੁਣ ਆਪਾਂ ਪਾਵਾਂਗੇ ਨਮਕ। ਨਮਕ, ਮਿਰਚ, ਲਾਲ ਹਲਦੀ ਸਾਰਾ ਕੁਝ ਤੁਸੀਂ ਹਲਦੀ ਤਾਂ ਚਲੋ ਵੈਸੇ ਠੀਕ ਉਹਦੇ ਲਈ ਪਾਈ ਦੀ ਹੈ ਕਿ ਚਲੋ ਸਿਹਤ ਲਈ ਚੰਗੀ ਹੁੰਦੀ। ਲਾਲ ਮਿਰਚਾਂ ਅਤੇ ਨਮਕ ਆਪਣੇ ਟੇਸਟ ਅਕੋਰਡਿੰਗਲੀ ਹੀ ਪਾਉਣੀ ਚਾਹੀਦੀ ਆ, ਕਿਉਂਕਿ ਕਈ ਤੇਜ਼ ਕਰਾਰਾ ਸਵਾਦ ਪਸੰਦ ਕਰਦੇ ਆ ਅਤੇ ਕਈ ਜ਼ਿਆਦਾ ਤੇਜ਼ ਨਹੀਂ ਖਾਂਦੇ। ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਢੱਕ ਦੇਣਾ। ਸਾਰੀ ਸਬਜ਼ੀਆਂ ਦਾ ਪ੍ਰੋਸੈਸ ਇੱਕੋ ਆ, ਬਸ ਇਹ ਧਿਆਨ ਰੱਖਣਾ ਹੁੰਦਾ ਕਿ ਸੁੱਕੀ ਸਬਜ਼ੀ 'ਚ ਮਸਾਲਾ ਜਿਹੜਾ ਥੋੜ੍ਹਾ ਤੇਜ਼ ਪਾਉਂਦੇ ਆ ਅਤੇ ਤਰੀ ਵਾਲੀ ਸਬਜ਼ੀ 'ਚ ਥੋੜ੍ਹਾ ਠੀਕ ਰੱਖਣਾ ਪੈਂਦਾ
ਹੋ ਗਿਆ ਤਿਆਰ ਸਾਡਾ।
ਮਸਾਲਾ। ਅਤੇ ਹੁਣ ਸਿੰਗਰੇ ਪਾ ਦੇਣੇ,
ਹੁਣ ਅਸੀਂ ਹਾਂ
ਵਿੱਚ ਆਲੂ ਵੀ ਪਾਉਣੇ ਆ ਨਾ।
ਹਾਂ ਆਲੂ ਕੱਢੋ, ਕੱਢਣੇ ਆਲੂ ਹਲੇ ਆਲੂ ਕਰਨੇ ਆ।
ਇਹ ਵੀ ਸਬਜ਼ੀ ਛੇਤੀ ਬਣ ਜਾਂਦੀ ਹੈ, ਜ਼ਿਆਦਾ ਟਾਈਮ ਨਹੀਂ ਲੱਗਦਾ ਇਹਨੂੰ।
ਪਾਣੀ
ਆਹ ਦੇਖੋ ਕਲਰ ਦੇਖੋ ਕਿੰਨਾ ਸੋਹਣਾ ਲੱਗਦਾ, ਹਰਾ ਹਰਾ ਆ।
ਪਿੱਛੋਂ ਪਿੱਛੋਂ।
ਹੁਣ ਇਹਦੇ ਵਿੱਚ ਪਾ ਦੇਣੇ ਆਲੂ। ਪਹਿਲਾਂ ਅਸੀਂ ਮਸਾਲੇ 'ਚ ਜਿਹੜੀਆਂ ਬੀਨਸ ਸੀਗੀਆਂ, ਸਿੰਗਰੇ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਿਆ। ਹੁਣ ਜਦ ਥੋੜ੍ਹੀ ਦੇਰ ਬਾਅਦ ਹੁਣ ਆਲੂ ਪਾ ਦੇਣੇ ਆ। ਆਲੂ ਦਾ ਸਾਈਜ਼ ਜਿਹੜਾ ਕੱਟਣ 'ਚ ਤੁਸੀਂ ਆਪਣੇ ਹਿਸਾਬ ਨਾਲ ਰੱਖਿਓ। ਇਹਨਾਂ ਨੂੰ ਥੋੜ੍ਹਾ ਬੜੇ ਬੜੇ ਹੀ ਪਸੰਦ ਆ ਮਤਲਬ ਕਿ, ਅਤੇ ਮੈਨੂੰ ਮੈਂ ਛੋਟੇ ਸਾਈਜ਼ 'ਚ ਕੱਟ ਦਿੰਦੀ ਹੁੰਦੀ ਹਾਂ ਆਲੂ, ਤਾਂ ਫਿਰ ਹੁਣ ਇਹਨਾਂ ਨੇ ਥੋੜ੍ਹੇ ਬੜੇ ਸਾਈਜ਼ ਦੇ ਰੱਖਿਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਲਓ, ਹੁਣ ਇਹਨੂੰ ਢੱਕ ਦਿਓ। ਹੁਣ ਇਹਦੇ ਵਿੱਚ ਅਸੀਂ ਸਿਰਫ ਅੱਧੀ ਕੁ ਗਲਾਸੀ ਪਾਣੀ ਪਾਇਆ, ਅੱਧੀ ਕੁ ਗਲਾਸੀ, ਉਦੋਂ ਜ਼ਿਆਦਾ ਨਹੀਂ ਪਾਇਆ, ਬਸ ਆਲੂਆਂ ਕਰਕੇ ਪਾਇਆ ਉਹ ਵੀ। ਫਿਰ ਹੁਣ ਇਹਨੂੰ ਢੱਕ ਕੇ ਰੱਖ ਦੇਣਾ ਅਤੇ ਜਦ ਤੱਕ ਇਹ ਪੱਕਦੇ ਆ ਅਤੇ ਫਿਰ ਤੁਹਾਨੂੰ ਦਿਖਾਉਂਦੇ ਆ ਜਦ ਬਣ ਜੂਗੇ।
ਸਬਜ਼ੀ ਤਿਆਰ ਹੈ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।